ਜਨਮ ਸਾਖੀ ਅਕਾਲ ਪੁਰਖ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ Nehklank Narayan ਨਰ ਅਵਤਾਰ ਚੌਵੀਸਾ ਘਨਕਪੁਰ ਵਾਸੀ ਜੀ ਦੀ, ਮਾਣਾਂ ਸਿੰਘ ਤੇ ਤੇਜਾ ਸਿੰਘ ਨੂੰ ਚਰਨੀ ਲਾਣਾ। ਹਰ ਸੰਗਤ ਜੀ, ਇਸ ਫੋਟੋ ਦੇ ਵਿੱਚ ਸੱਚੇ ਪਾਤਸ਼ਾਹ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜੀ ਸਰਗੁਣ ਸਰੂਪ ਆਪਣੇ ਸਿੱਖਾਂ ਭਗਤਾਂ ਦੇ ਨਾਲ ਬੈਠੇ ਹੋਏ ਹਨ। ਚੇਤ ਸਿੰਘ ਕਲਸੀਆਂ ਵਾਲਾ, ਸੁੰਦਰ ਸਿੰਘ ਘਵਿੰਡ ਵਾਲਾ, ਬਾਜ ਸਿੰਘ, ਮਹਾਰਾਜ ਸ਼ੇਰ ਸਿੰਘ ਜੀ ਕੁਰਸੀ ਉੱਪਰ ਬੈਠੇ ਹਨ ਤੇ ਸੁੰਦਰ ਸਿੰਘ ਬੁੱਗਿਆਂ ਵਾਲਾ ਤੇ ਬਾਬਾ ਰੰਗਾ ਸਿੰਘ, ਬੁੱਧ ਸਿੰਘ ਬਾਲੇ ਚੱਕ ਵਾਲਾ ਤੇ ਗੁਰਦਿੱਤ ਸਿੰਘ, ਤੇਜਾ ਸਿੰਘ, ਆਤਮਾ ਸਿੰਘ, ਜੀਵਨ ਸਿੰਘ, ਇਹ ਸਾਰੇ ਗੁਰਸਿੱਖ ਜਿਹੜੇ ਆ ਸੱਚੇ ਪਾਤਸ਼ਾਹ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਘਨਕਪੁਰ ਵਾਸੀ ਜੀ ਦੇ ਨਾਲ ਤਸਵੀਰ ਦੇ ਵਿੱਚ ਪਿੱਛੇ ਖੜੇ ਆ, ਕੁਛ ਗੁਰਸਿੱਖ ਬੈਠੇ ਆ ਤੇ ਸਰਗੁਣ ਸਰੂਪ ਤੁਸੀਂ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜੀ ਦੇ ਦਰਸ਼ਨ ਕਰ ਸਕਦੇ ਹੋ। ਤੇਜਾ ਸਿੰਘ ਦਾ ਚਾਚਾ ਬਾਜ ਸਿੰਘ ਸੀ। ਉਹ ਪਾਤਸ਼ਾਹ ਦਾ ਸਿੱਖ ਸੀ। ਉਸ ਦੇ ਘਰ ਪਾਤਸ਼ਾਹ ਤੇ ਬਾਬਾ ਮਨੀ ਸਿੰਘ ਆਉਂਦੇ ਸਨ ਜੀ। ਉਸ ਦੇ ਘਰ ਪਾਤਸ਼ਾਹ ਦੇ ਦਰਸ਼ਨ ਕੀਤੇ ਹਨ। ਸਾਡੇ ਘਰ ਉਸ ਵਕਤ ਚਾਰ ਮੱਝਾਂ ਸੂਈਆਂ ਸਨ। ਸਾਡਾ ਬਾਪ ਕੋਈ ਸਾਧੂ ਆਵੇ ਤੇ ਬਹੁਤ ਭਾਵ ਪ੍ਰੇਮ ਕਰਦਾ ਸੀ। ਸੰਤ ਮਨੀ ਸਿੰਘ ਚਾਚੇ ਦੇ ਘਰ ਆਏ ਹਨ। ਤੇਜਾ ਸਿੰਘ ਦੀ ਮਾਈ ਨੇ ਆਪਣੇ ਪਤੀ ਨੂੰ ਆਖਿਆ ਕਿ ਤੇਰੇ ਭਰਾ ਦੇ ਘਰ ਸੰਤ ਆਏ ਨੇ, ਦੁੱਧ ਛਕਾ ਆ। ਤੇਜਾ ਸਿੰਘ ਦਾ ਬਾਪ ਸਣੇ ਮਲਾਈ ਦੁੱਧ ਪਾ ਕੇ ਲੈ ਗਿਆ ਹੈ ਜੀ। ਦੁੱਧ ਬਾਬੇ ਮਨੀ ਸਿੰਘ ਅੱਗੇ ਜਾ ਕੇ ਰੱਖ ਦਿੱਤਾ ਹੈ ਜੀ। ਮਨੀ ਸਿੰਘ ਪੁੱਛਿਆ ਕਿ ਬਾਜ ਸਿੰਘ, ਇਹ ਤੇਰਾ ਕੀ ਲੱਗਦਾ ਹੈ? ਉਸ ਆਖਿਆ, ਜੀ ਮੇਰੇ ਚਾਚੇ ਦਾ ਪੁੱਤ ਭਰਾ ਹੈ। ਬਾਬੇ ਮਨੀ ਸਿੰਘ ਬਚਨ ਕੀਤਾ ਕਿ ਭਾਈ, ਅਸਾਂ ਤੇਰਾ ਦੁੱਧ ਨਹੀਂ ਛਕਣਾ। ਮਾਣਾਂ ਸਿੰਘ ਉਸ ਵਕਤ ਬੇਨਤੀ ਕੀਤੀ ਕਿ ਬਾਬਾ ਜੀ, ਗ੍ਰਹਿਸਤੀਆਂ ਦਾ ਕੰਮ ਆ ਸੰਤਾਂ ਦੀ ਸੇਵਾ ਕਰਨੀ ਤੇ ਸੰਤਾਂ ਦਾ ਕੰਮ ਆ ਮਿਹਰ ਕਰਨੀ। ਬਾਬੇ ਹੋਰਾਂ ਬਚਨ ਕੀਤਾ ਕਿ ਸਾਨੂੰ ਪਾਤਸ਼ਾਹ ਹੁਕਮ ਨਹੀਂ ਦਿੰਦੇ ਜੀ। ਉਹ ਆਖਣ ਲੱਗਾ, ਬਾਬਾ ਜੀ, ਮੈਨੂੰ ਸਮਝ ਨਹੀਂ ਆਈ ਕਿ ਪਾਤਸ਼ਾਹ ਕਿਸ ਤਰ੍ਹਾਂ ਹੁਕਮ ਨਹੀਂ ਦਿੰਦੇ। ਬਹੌਲ ਸਿੰਘ ਸਿੱਖ ਉਸ ਵਕਤ ਕੋਲ ਸੀ, ਹੋਰ ਵੀ ਸਿੱਖ ਨਾਲ ਸਨ। ਫਿਰ ਬਹੌਲ ਸਿੰਘ ਬਚਨ ਕੀਤਾ ਕਿ ਘਵਿੰਡ ਪਿੰਡ ਵਿੱਚ ਮਹਾਰਾਜ ਸ਼ੇਰ ਸਿੰਘ Nehklank avtar ਧਾਰਿਆ ਹੈ। ਇਹਨਾਂ ਸੰਤਾਂ ਨੂੰ ਚਾਨਣ ਹੈ, ਆਕਾਸ਼ਬਾਣੀ ਹੁੰਦੀ ਹੈ, ਹੋਰ ਕਿਸੇ ਨੂੰ ਪਤਾ ਨਹੀਂ ਹੈ ਜੀ। ਸਾਡੇ ਇਹ ਗੁਰੂ ਹਨ, ਸਾਨੂੰ ਇਹਨਾਂ ਪਾਤਸ਼ਾਹ ਦੀ ਸ਼ਰਨ ਲਾਇਆ ਹੈ ਜੀ। ਬਚਨ ਸੁਣ ਕੇ ਮਾਣਾਂ ਸਿੰਘ ਗਲ ਵਿੱਚ ਪੱਲਾ ਪਾ ਕੇ ਢਹਿ ਕੇ ਚਰਨੀ ਪੈ ਗਿਆ। ਸੰਤਾਂ ਬਚਨ ਕੀਤਾ ਕਿ ਪਾਤਸ਼ਾਹ ਮਾਸ਼ੀਆਂ ਸ਼ਰਾਬੀਆਂ ਨੂੰ ਨਹੀਂ ਸ਼ਰਨ ਲਾਉਂਦੇ ਜੀ। ਬਾਬੇ ਮਨੀ ਸਿੰਘ ਹੁਕਮ ਲੈ ਕੇ ਪਾਤਸ਼ਾਹ ਤੋਂ ਮਾਣਾਂ ਸਿੰਘ ਤੇ ਉਸ ਦਾ ਪੁੱਤਰ ਤੇਜਾ ਸਿੰਘ ਦੋਵਾਂ ਕੋਲੋਂ ਕਸਮ ਪਵਾਈ ਹੈ ਜੀ ਕਿ ਉਸ ਵਕਤ ਮਾਣਾਂ ਸਿੰਘ, ਤੇਜਾ ਸਿੰਘ ਬੇਨਤੀ ਕਰਦੇ ਹਨ ਕਿ ਆਪ ਹੀ ਨਿਭਾਓਗੇ ਤੇ ਨਿਭ ਜੂਗੀ। ਹਰ ਸੰਗਤ ਜੀ, ਇਹ ਛੋਟੀ ਜਿਹੀ ਜਨਮ ਸਾਖੀ ਸੀ।
ਸੱਚੇ ਪਾਤਸ਼ਾਹ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜੀ ਦੇ ਚਰਨੀ ਲੱਗਣ ਦੀ, ਭਾਈਆ ਤੇਜਾ ਸਿੰਘ ਜੀ ਦੀ ਤੇ ਮਾਣਾਂ ਸਿੰਘ ਜੀ ਦੀ।